ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews, ਮੈਂ ਹਾਂ ਰਵੀ। ਲੁਧਿਆਣਾ ਦੇ ਸਾਹਨੇਵਾਲ ਦੇ ਵਿਖੇ ਇੰਡੀਆ ਐਗਰੀਕਲਚਰ ਦੇ ਵੱਲੋਂ exhibition ਦਾ ਆਯੋਜਨ ਕੀਤਾ ਗਿਆ। ਲੁਧਿਆਣਾ ਤੋਂ ਰਿੰਕੂ ਦੀ ਖਾਸ ਰਿਪੋਰਟ।
ਜੀ, ਮੈਂ ਜਗਦੀਸ਼ ਸਿੰਘ, ਜੁਆਇੰਟ ਡਾਇਰੈਕਟਰ ਖੇਤੀਬਾੜੀ ਇੰਜੀਨੀਅਰਿੰਗ, ਪੰਜਾਬ ਸੇਵਾ ਨਿਭਾ ਰਿਹਾ।
ਜੀ। ਜੀ।
ਸਾਡੇ ਮੈਨੂਫੈਕਚਰ ਭਰਾਵਾਂ ਦਾ ਜਿਹੜਾ ਇੱਕ ਹੁਨਰ ਹੈਗਾ ਆ ਕਿ ਪਿਛਲੇ ਸਾਲਾਂ ਦੇ ਵਿੱਚ ਕੋਈ ਵੀ ਸਾਡੇ ਕਿਸਾਨੀ ਵਾਸਤੇ, ਖੇਤੀਬਾੜੀ ਕਿਸਾਨਾਂ ਵਾਸਤੇ ਸਸਤੀ ਤੋਂ ਸਸਤੀ ਮਸ਼ੀਨ ਪ੍ਰੋਵਾਈਡ ਕਰਾ ਰਹੇ ਆ।
ਜੀ। ਜੀ।
ਉਹ ਸਾਰੇ ਮੈਨੂਫੈਕਚਰ ਭਰਾਵਾਂ ਨੇ ਕੋਸ਼ਿਸ਼ ਕੀਤੀ ਆ ਕਿ ਆਪਣੀਆਂ ਆਪਣੀਆਂ ਮਸ਼ੀਨਾਂ ਨੂੰ ਇੱਥੇ ਲਿਆ ਕੇ ਡਿਸਪਲੇ ਕਰ ਸਕੀਏ ਤੇ ਪ੍ਰੋਵਾਈਡ ਕਰ ਸਕੀਏ।
ਜੀ। ਜੀ।
ਇਹ ਇੱਕ ਬਹੁਤ ਹੀ ਵੱਡਾ ਉਪਰਾਲਾ ਹੈ ਪਸਾਈਮਾ ਦਾ, ਅਮਾ ਦਾ।
ਜੀ।
ਪਸਾਈਮਾ ਨੇ ਜਿਹੜੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤਿਆਰ ਕੀਤਾ ਹੈ, ਜਿਸ ਵਿੱਚ ਸਾਡੇ ਛੋਟੇ ਮੈਨੂਫੈਕਚਰ ਭਰਾ, ਵੱਡੇ ਮੈਨੂਫੈਕਚਰ ਭਰਾ ਤੇ ਜਿਹੜਾ ਸਭ ਤੋਂ ਵੱਡਾ ਫਾਇਦਾ ਇਹਨਾਂ ਮਸ਼ੀਨਾਂ ਦਾ, ਸਾਡੇ ਕਿਸਾਨ ਵੀਰ ਵੀ ਇੱਥੇ ਆ ਕੇ ਇਹ ਮਸ਼ੀਨਾਂ ਦੇਖ ਰਹੇ ਆ ਤੇ ਉਹ ਆਪਣੀ ਲੋੜ ਦੀ ਮਸ਼ੀਨ ਤੇ ਇੱਕੋ ਹੀ ਜਗ੍ਹਾ ਤੇ।
ਜੀ। ਜੀ। ਜੀ।
Doctor V N Kale, Additional Commissioner uh, from Ministry of Agriculture, Government of India.
ji. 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 Sir, क्या कहना चाहोगे, लुधियाना में आज exhibition लाई गई है?
देखिए, आज बहुत अच्छा मौका मुझे आज यहाँ मिला है कि यहाँ पे अ, जो सारे जो मैन्युफैक्चरिंग हब है जो हमारा पंजाब का, स्पेसिफिकली एग्रीकल्चर मशीनरी बनाने के लिए, जो कि क्वालिटी उत्पादन बनाते हैं पूरे, और ये पूरे भारत को ही नहीं बल्कि ये पूरे वर्ल्ड में जो है इनकी मशीनें जो है बाहर अ, जो एक्सपोर्ट होती है, ये हमारे लिए देश के ऊपर बहुत बड़ा नाज है हमारे लिए कि, कि इतना बड़ा मैन्युफैक्चरिंग हब हमारे देश में उपलब्ध है।
जी। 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 जी।
तो भारत सरकार इसके लिए बहुत बड़ी जिम्मेदारी के साथ में जो है अ, किसानों को ये टेक्नोलॉजी वहाँ तक पहुँचे, इसके लिए बहुत बड़ा मतलब जो है किसान भाई को बहुत बड़ा असिस्टेंस प्रदान करती है।
जी। जी।
जैसे कि हम।